ਬਾਪੂ ਸਿਰ ਤੇ ਜਿਨ੍ਹਾਂ ਦੇ ਹੋਵੇ, ਜ਼ਿੰਦਗੀ ਜਿਉਣ ਦਾ ਵੱਖਰਾ ਹੀ ਨਜ਼ਾਰਾ ਹੁੰਦਾ। ਫਿਕਰ ਨਹੀਂ ਹੁੰਦਾ ਕੋਈ ਵੀ, ਫਿਕਰ ਨਹੀਂ ਹੁੰਦਾ ਕੋਈ ਵੀ, ਰੱਬ ਵਰਗਾ ਸਹਾਰਾ ਹੁੰਦਾ। ਘਰ ਦੇ ਬੂਹੇ ਬੰਦ ਨਹੀਂ ਹੁੰਦੇ, ਘਰ ਦੇ ਬੂਹੇ ਬੰਦ ਨਹੀਂ ਹੁੰਦੇ, ਬਾਪੂ ਨਾਲ ਹੀ ਘਰ ਦਾ ਖੁੱਲ੍ਹਾ ਤਾਲਾ ਹੁੰਦਾ। ਜਿਸ ਕੋਲ ਬਾਪੂ ਬਣਨ ਤੱਕ ਬਾਪੂ ਹੁੰਦਾ, ਉਹ ਸੱਚੀ ਕਰਮਾਂ ਵਾਲਾ ਹੁੰਦਾ, ਉਹ ਸੱਚੀ ਕਰਮਾਂ ਵਾਲਾ ਹੁੰਦਾ। ਇਕੱਲੇ ਬੱਚੇ ਹੀ ਨਹੀਂ, ਇਕੱਲੇ ਬੱਚੇ ਹੀ ਨਹੀਂ, ਬਾਪੂ ਵੀ ਬੱਚਿਆਂ ਦੀਆਂ ਅੱਖਾਂ ਦਾ ਤਾਰਾ ਹੁੰਦਾ। ਬਾਪੂ ਸਿਰ ਤੇ ਜਿਨ੍ਹਾਂ ਦੇ ਹੋਵੇ, ਜ਼ਿੰਦਗੀ ਜਿਉਣ ਦਾ ਵੱਖਰਾ ਹੀ ਨਜ਼ਾਰਾ ਹੁੰਦਾ, ਵੱਖਰਾ ਹੀ ਨਜ਼ਾਰਾ ਹੁੰਦਾ।